ਲਾਇਨ ਕਲੱਬ ਭਵਾਨੀਗੜ੍ਹ ਵੱਲੋਂ ਅੱਜ ਜਿੱਥੇ ਬਸੰਤ ਪੰਚਮੀ ਦੇ ਮੌਕੇ ਤੇ ਚਾਈਨਾ ਡੋਰ ਨੂੰ ਲੈ ਕੇ ਅਵੇਅਰਨੈਸ ਕੀਤਾ ਗਿਆ। ਤਸਵੀਰਾਂ ਦੇਖ ਸਕਦੇ ਹੋ ਤ੍ਰਿਵੇਣੀ ਚੌਂਕ ਸ- ਪੁਰਾਣੀ ਨਗਰ ਕੌਂਸਲ ਦੇ ਨਜ਼ਦੀਕ, ਜਿੱਥੇ ਕਿ ਉਹਨਾਂ ਵੱਲੋਂ ਇੱਕ ਬਹੁਤ ਬੜਾ ਪਤੰਗ ਲਾਇਆ ਗਿਆ, ਜਿਸ ਦੇ ਵਿੱਚ ਕਿ ਬੱਚਿਆਂ ਨੂੰ ਅਵੇਅਰਨੈਸ ਕਰਨ ਦੇ ਲਈ ਪਤੰਗ ਉੱਪਰ ਤੁਸੀਂ ਦੇਖ ਸਕਦੇ ਹੋ ਲਿਖਿਆ ਹੈ, "ਮੈਨੂੰ ਖੂਨੀ ਡੋਰ ਨਾਲ ਨਾ ਉਡਾਓ।" ਇਸ ਨੂੰ ਲੈ ਕੇ ਅੱਜ ਬੱਚਿਆਂ ਦੇ ਲਈ ਲਾਇਨਸ ਕਲੱਬ ਵੱਲੋਂ ਤ੍ਰਿਵੇਣੀ ਚੌਂਕ ਤੋਂ ਹੁੰਦੇ ਗਊਸ਼ਾਲਾ ਚੌਂਕ ਅਤੇ ਬਾਜ਼ਾਰ ਵਿੱਚ ਦੀ ਹੁੰਦੇ ਹੋਏ ਉਹਨਾਂ ਵੱਲੋਂ ਅਵੇਅਰਨੈਸ ਕੀਤਾ ਗਿਆ। ਉਹਨਾਂ ਵੱਲੋਂ ਜਿੱਥੇ ਪਤੰਗ ਦੁਕਾਨਦਾਰਾਂ ਵੱਲੋਂ ਵੇਚੇ ਜਾ ਰਹੇ ਹਨ, ਉਹਨਾਂ ਦੁਕਾਨਾਂ ਉੱਪਰ ਜਾ ਕੇ ਜਿੱਥੇ ਉਹਨਾਂ ਨੂੰ ਅਪੀਲ ਕੀਤੀ ਗਈ, ਉੱਥੇ ਉਹਨਾਂ ਨੂੰ ਬੇਨਤੀ ਕੀਤੀ ਵੀ ਚਾਈਨਾ ਡੋਰ ਨਾ ਵੇਚੀਆਂ ਜਾਣ, ਕਿਉਂਕਿ ਚਾਈਨਾ ਡੋਰਾਂ ਦੇ ਨਾਲ ਜਿੱਥੇ ਬਹੁਤ ਬੜਾ ਭਾਰੀ ਨੁਕਸਾਨ ਹੁੰਦਾ ਹੈ, ਕਿਉਂਕਿ ਇਸ ਦੇ ਨਾਲ ਜਿੱਥੇ ਰੋਜ਼ ਰੋਜ਼ ਦੀ ਤਰੀਨ ਸੋਸ਼ਲ ਮੀਡੀਆ 'ਤੇ ਖਬਰਾਂ ਤੇ ਆਮ ਪੇਪਰ ਨਿਊਜ਼ ਪੇਪਰਾਂ ਵੀ ਦੇਖਦੇ ਹਾਂ ਕਿ ਉਹਨਾਂ ਨਾਲ ਗਰਦਨਾਂ ਕੱਟ ਜਾਂਦੀਆਂ ਹਨ, ਕਈ ਵਾਰ ਜਾਨਵਰ ਪੰਛੀਆਂ ਦੇ ਵੀ ਨੁਕਸਾਨ ਹੁੰਦਾ ਹੈ, ਜਿਸ ਦੇ ਨਾਲ ਆਮ ਲੋਕਾਂ ਨੂੰ ਵੀ ਬੜਾ ਭਾਰੀ ਨੁਕਸਾਨ ਹੁੰਦਾ ਹੈ। ਇਸ ਨੂੰ ਮੱਦੇਨਜ਼ਰ ਦੇਖਦੇ ਤੁਸੀਂ ਲਾਇਨਸ ਕਲੱਬ ਭਵਾਨੀਗੜ੍ਹ ਵੱਲੋਂ ਜਿੱਥੇ ਦੁਕਾਨਾਂ ਵਾਲਿਆਂ ਨੂੰ ਜਾ ਕੇ ਬੇਨਤੀਆਂ ਕੀਤੀਆਂ ਗਈਆਂ, ਉੱਥੇ ਉਹਨਾਂ ਵੱਲੋਂ ਵੀ ਬੱਚਿਆਂ ਅਤੇ ਹੋਰ ਪੇਰੈਂਟਸ ਨੂੰ ਬੇਨਤੀ ਕੀਤੀ ਗਈ ਕਿ ਚਾਈਨਾ ਡੋਰ ਨਾ ਵਰਤੀ ਜਾਵੇ, ਜਿਸ ਦੇ ਨਾਲ ਕਿ ਭਾਰੀ ਕਾਫੀ ਨੁਕਸਾਨ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਦੁਕਾਨਦਾਰ ਤੇ ਲਾਇਨਸ ਕਲੱਬ ਦੇ ਮੈਂਬਰ। ਇਹ ਤਸਵੀਰਾਂ ਹਨ ਦੁਕਾਨਦਾਰਾਂ ਦੇ ਬਾਹਰ ਗੇਟਾਂ ਅੱਗੇ ਇੱਕ ਫਲੈਕਸੀਆਂ ਵੀ ਲਗਾਈਆਂ ਜਾ ਰਹੀਆਂ ਹਨ।
ਕਰਨ ਆਇਆ।
ਹਾਂਜੀ।
ਦੇਖੋ, ਖੂਨੀ ਡੋਰ ਤੁਹਾਨੂੰ ਪਤਾ ਕੌਣ ਹੈ, ਕਿਹੜੀ ਹੈ।
ਠੀਕ ਹੈ ਜੀ।
ਬੇਨਤੀ ਹੈ ਵੀ ਤੁਹਾਡੇ ਕੋਲ ਬੱਚੇ ਆਉਂਦੇ ਨੇ, ਕੋਈ ਪੇਰੈਂਟਸ ਆਉਂਦਾ, ਜਿੱਦ ਕਰਨ ਆਉਂਦਾ ਹੈ, ਤਾਂ ਉਹਨਾਂ ਨੂੰ ਖੂਨੀ ਡੋਰ ਨਾ ਵੇਚੋ। ਉਹਨਾਂ ਨੂੰ aware ਕਰੋ ਵੀ ਤੁਸੀਂ ਨਾਰਮਲ ਜਿਹੜੀ ਆਪਣੀ ਡੋਰ ਹੈ, ਉਹਦੇ ਨਾਲ ਪਤੰਗ ਉਡਾਓ।
ਬਿਲਕੁਲ ਜੀ।
ਵੀ ਨਾਰਮਲ ਡੋਰ ਨਾਲ।
ਬਿਲਕੁਲ, ਜਿਹੜੀ ਚਾਈਨਾ ਦੀ ਡੋਰ ਹੈ ਨਾ ਜੀ, ਬਹੁਤ ਹੀ ਜ਼ਿਆਦਾ ਗਲਤ ਹੈ, ਇਨਸਾਨ ਲਈ ਵੀ, ਜ- ਅ, ਜਾਨਵਰਾਂ ਲਈ ਵੀ, ਆਪਣੇ ਜਿਹੜੇ ਪੰਛੀ ਉੱਡ ਰਹੇ ਨੇ ਉਹਨਾਂ ਲਈ ਵੀ। ਅਸੀਂ ਤਾਂ ਆਪ ਇਹ ਕਹਿ- ਕਹਿੰਦੇ ਹਾਂ ਵੀ ਕਹਿਣ ਦਾ ਮਤਲਬ ਬਿਲਕੁਲ ਵੀ ਚਾਈਨਾ ਡੋਰ ਇੱਕ ਵੀ ਧਾਗਾ, ਯਾਨੀ ਕਿ ਇੱਕ ਵੀ ਧਾਗਾ ਜਾਂ ਇੱਕ ਵੀ ਗੁੱਟ ਨਾ ਵੇਚਿਆ ਜਾਵੇ ਬਾਜ਼ਾਰ ਦੇ ਵਿੱਚ। ਸਾਡੀ ਵੀ ਇਹੀ ਅਪੀਲ ਹੈ ਸਾਰਿਆਂ ਨੂੰ, ਨਾ ਚਾਈਨਾ ਡੋਰ ਵੇਚੋ, ਨਾ ਚੜਾਓ, ਨਾ ਹੀ ਬੱਚਿਆਂ ਨੂੰ ਲੈ ਕੇ ਦਿਓ।
ਜੇ ਕੋਈ ਬੱਚਾ ਮੰਗਣ ਵੀ ਆਉਂਦਾ, ਉਹਨੂੰ ਤੁਸੀਂ ਕਹੋ ਵੀ ਤੈਨੂੰ ਪੁਲਿਸ ਨੂੰ ਫੜਾ ਦਾਂਗੇ, ਉਹ ਥੋੜਾ ਜਿਹਾ ਡਰਾ।
ਜੇ ਕੋਈ ਬੱਚਾ ਲੈਣ ਆਉਂਦਾ ਹੈ, ਸਾਡੀ ਸਲਾਹ ਇਹੀ ਹੁੰਦੀ ਹੈ ਵੀ ਧਾਗਾ ਡੋਰ ਲਓ ਔਰ ਇਹਦੇ ਨਾਲ ਤੁਸੀਂ ਜਿਹੜਾ ਆਪਣਾ ਤਿਉਹਾਰ ਹੈ ਆਪਾਂ ਖੁਸ਼ੀਆਂ ਨਾਲ ਮਨਾਈਏ, ਨਾ ਹੀ ਕਿਸੇ ਦੇ ਘਰ ਕੋਈ ਵੀ ਕਿਸੇ ਤਰ੍ਹਾਂ ਦੁੱਖ ਤਕਲੀਫ ਆਵੇ।
ਮਤਲਬ ਚਾਈਨਾ ਨਾਲੋਂ ਤਾਂ ਇਹ ਬੈਟਰ ਹੈ ਡੋਰ। ਵੈਸੇ ਉਹ ਤਾਂ ਜੇ ਆਪਾਂ ਚਾਈਨਾ ਨਾਲੋਂ ਤਾਂ ਵੈਸੇ ਬੈਟਰ, ਮਤਲਬ ਹੁੰਦਾ ਤਾਂ ਕੰਚ ਦਾ ਹੀ ਮੁੱਲ ਹੁੰਦਾ, ਚਾਹੇ ਧਾਗਾ ਲੈ ਲਓ, ਚਾਹੇ ਚਾਈਨਾ ਲੈ ਲਓ, ਚਾਈਨਾ ਨਾਲੋਂ ਵੈਸੇ ਬੈਸਟ ਹੈ ਇਹ। ਤੁਸੀਂ ਤਾਂ ਵੈਸੇ ਇੱਕ ਪੀਸ ਨਾਲੋਂ ਵੇਚਿਆ, ਮੈਂ ਤਾਂ ਪਤਾ ਨਹੀਂ ਤਿੰਨ ਪੇਟੀਆਂ ਵੇਚੀਆਂ ਵੈਸੇ ਧਾਗਾ ਦੀ। ਇੱਕ ਪੀਸ 'ਚ ਵੀ ਪੇਟੀ ਵੈਸੇ ਸੱਠ ਪੀਸ ਹੁੰਦੇ ਨੇ, ਸਾਰੇ ਵੇਚੇ, ਬਸ ਆਹੀ ਪੀਸ ਹੀ ਰਹਿ ਗਏ ਧਾਗੇ ਦੇ। ਬਾਕੀ ਹੋਰ ਮੇਰੇ ਕੋਲ ਚਾਈਨਾ ਤੋਂ, ਇਹ ਤੋਂ ਇਲਾਵਾ ਚਾਈਨਾ ਕੋਈ ਮੈਂ ਵੇਚ ਹੀ ਨਹੀਂ ਰਿਹਾ ਧਾਗੇ ਤੋਂ ਇਲਾਵਾ।
ਮੰਗਦੇ ਨੇ ਆ ਕੇ ਬੱਚੇ?
ਮੰਗਦੇ ਤਾਂ ਹੈਗੇ ਨੇ, ਬਟ ਮੈਂ ਵੇਚਦਾ ਨਹੀਂ। ਆਪਾਂ ਜਵਾਬ ਹੀ ਦੇਣਾ ਕੋਰਾ ਹੀ। ਤੁਸੀਂ ਚਾਹੇ ਪੂਰੀ ਮਾਰਕੀਟ ਤੋਂ ਗਵਾਹ ਪੁੱਛ ਸਕਦੇ ਹੋ ਮੇਰੇ ਬਾਰੇ।
ਵਧੀਆ, ਬਹੁਤ ਵਧੀਆ, ਬਹੁਤ ਵਧੀਆ ਕਰ ਰਹੇ ਹੋ
ਤੁਸੀਂ। ਕੋਆਪਰੇਟ ਕਰਨਾ ਚਾਹੀਦਾ ਜੀ।
ਤੁਸੀਂ ਮੇਰੇ ਤੁਸੀਂ ਆਪ ਮੇਰੇ ਤੋਂ ਇਲਾਵਾ ਮੇਰੇ ਤੋਂ ਵੀ ਵਿਸ਼ਵਾਸ ਨਾ ਕਰੋ, ਚਾਹੇ ਮੇਰੇ ਗੁਆਂਢੀਆਂ ਤੋਂ ਪੁੱਛ ਲਓ ਜਿੱਥੋਂ ਮਰਜ਼ੀ ਜਾ ਕੇ ਵੀ ਧਾਗੇ ਤੋਂ ਇਲਾਵਾ ਜੇ ਕੋਈ ਹੋਰ ਡੋਰ ਵੇਚੀ ਹੋਵੇ ਮੈंने।
ਠੀਕ ਹੈ।
ਵੀ ਪੂਰੇ ਭਵਾਨੀਗੜ੍ਹ 'ਚ ਹੀ।
ਵਧੀਆ ਕੰਮ ਕਰਦੀ ਹੈ, ਵਧੀਆ ਕਰ ਰਹੇ ਹੋ।
ਸਭ ਤੋਂ ਬੈਸਟ ਹੈ ਇਹ ਡੋਰ ਵੈਸੇ ਉਹ ਦੱਸਾਂ ਹੀ, ਨਾਲੇ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੁੰਦਾ ਇਹਦੇ ਨਾਲ ਹੀ।
ਇਹ ਮਤਲਬ
ਦੇ ਪਾਤਰ ਹੋ। ਇਸ ਗੱਲ ਦੀ ਅਸੀਂ ਤੁਹਾਨੂੰ ਐਪਰੀਸ਼ੀਏਟ ਕਰਦੇ ਹਾਂ।
ਆਪਾਂ ਕੋਈ ਚਾਈਨਾ ਨਾਲ ਇਹ ਡੋਰ ਲਵੋ
ਤੁਸੀਂ ਨਹੀਂ ਵੇਚ ਰਹੇ।
ਜੀ।
ਇਹ ਡੋਰ ਵਧੀਆ ਹੈ।
ਹਾਂ, ਵੈਸੇ ਬੈਸਟ ਹੈ, ਮੈਂ ਉਹੀ ਕਹਿਣਾ ਚਾਹੁੰਦਾ ਜੀ ਵੈਸੇ।
ਠੀਕ ਹੈ, ਗੁੱਡ, ਵੈਰੀ ਗੁੱਡ।
ਮਿੱਠੂ ਖਾਨ ਮੇਰਾ ਨਾਮ ਹੈ ਜੀ।
ਜਿਵੇਂ ਲਾਇਨਸ ਕਲੱਬ ਅੱਜ ਚਾਈਨਾ ਡੋਰ ਸੰਬੰਧੀ ਅਵੇਅਰਨੈਸ ਕਰ ਰਹੇ, ਕੀ ਕਹੋਗੇ?
ਇਹ ਬਹੁਤ ਵਧੀਆ ਉਪਰਾਲਾ ਜੀ। ਜਿਹੜੀ ਚਾਈਨਾ ਡੋਰ ਹੈ, ਇਹ ਬਹੁਤ ਖਤਰਨਾਕ ਚੀਜ਼ ਹੈ। ਇਹ ਜਿਹੜੇ ਭਾਈ ਸਾਹਿਬ ਕਰ ਰਹੇ ਨੇ, ਇਹ ਸ਼ਲਾਘਾਯੋਗ ਕੰਮ ਕਰ ਰਹੇ ਨੇ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਲਵੇ ਕਲੱਬ ਵੱਲੋਂ।
ਹਾਂਜੀ ਹਾਂਜੀ।
ਵੀ ਤੁਸੀਂ ਆਪਣਾ ਇਹ ਜਿਹੜੇ ਪਤੰਗ ਡੋਰ ਵੇਚ ਰਹੇ ਹੋ, ਤਾਂ ਆਪਾਂ ਚਾਈਨੀਜ਼ ਡੋਰ ਨਹੀਂ ਵੇਚਣੀ, ਇਸ ਬਾਰੇ ਤੁਸੀਂ ਥੋੜਾ ਜਿਹਾ ਆਪਣੇ ਵਿਚਾਰ ਵੀ ਦੱਸੋ।
ਮੈਂ ਜਿਹੜੇ ਵੀ ਮੇਰੇ ਲਵੇ ਚਾਈਨਾ ਦੀ ਡੋਰ ਲੈਣ ਆਉਂਦੇ ਨੇ, ਉਹਨਾਂ ਦੇ ਮਾਤਾ ਪਿਤਾ ਨੂੰ ਸਮਝਾਉਂਦਾ ਬਹੁਤ ਵੀ ਇਹ ਡੋਰ ਨਾ ਲਓ, ਖਤਰਨਾਕ ਹੈ, ਤੁਹਾਡੇ ਬੱਚੇ ਨਾਲ ਵੀ ਦੁਰਘਟਨਾ ਵਾਪਰ ਸਕਦੀ ਹੈ, ਵੀ ਲੋਕਾਂ ਨਾਲ ਤਾਂ ਵਾਪਰਦੀ ਵਾਪਰਦੀ ਹੈ, ਵੀ ਤੁਸੀਂ ਇਹ ਡੋਰ ਨਾ ਲਓ। ਬਹੁਤ ਨੂੰ ਸਮਝਾਈਦਾ, ਬੱਚਿਆਂ ਨੂੰ ਵੀ ਸਮਝਾਈਦਾ, ਪਰ ਲੋਕ ਨਹੀਂ ਸਮਝਦੇ।
ਤੁਸੀਂ ਆਪ ਤਾਂ ਨਹੀਂ ਵੇਚ ਰਹੇ?
ਮੈਂ ਅਸੀਂ ਜਮਾਂ ਨਹੀਂ, ਮੈਂ ਬਹੁਤ ਬਰਖਲਾਫ ਹਾਂ। ਮੈਂ ਤਾਂ ਉਹ ਗੱਲ ਕਹਿੰਦਾ ਜਿਹੜੀ ਨਹੀਂ ਕਹਿਣੀ। ਜਿਹੜੇ ਗਾਹਕ ਲੈਣ ਆਉਂਦਾ ਮੇਰੇ ਲਵੇ, ਮੈਂ ਉਹ ਗੱਲ ਕਹਿੰਦਾ ਜਿਹੜੀ ਨਹੀਂ ਕੋਈ ਕਹਿ ਸਕਦਾ। ਕੱਲ੍ਹ ਇੱਕ ਜਣਾ ਮੈਨੂੰ ਕਹਿੰਦਾ ਕਾ ਕਰਦੇ ਹਿੱਲਾ, ਮੈਂ ਮੇਰੇ ਲਵੇ ਹਿੱਲਾ ਨਹੀਂ ਆਂਦਾ, ਹਿੱਲਾ ਤਾਂ ਫਿਰ ਪੁਲਿਸ ਵਾਲੇ ਕਰਨਗੇ ਭਾਈ, ਉੱਥੋਂ ਜਾ ਕੇ ਲਿਆ।
ਠੀਕ ਹੈ ਜੀ।
ਮੈਂ ਮੈਂ ਇਹ ਮੈਂ ਇਹ ਗੱਲਾਂ ਕਹਿਣਾ ਜਿਹੜੇ ਕੋਈ ਕਹਿ ਨਹੀਂ ਸਕਦਾ। ਮੈਂ ਰਾਸ਼ਨ ਕਾਰਡ ਦੀ ਕਾਪੀ ਲਿਆਓ ਬਈ, ਜਿਹੜੀ ਲੈਣੀ ਹੈ ਥਾਣੇ ਜਾਓ, ਉੱਥੇ ਤੁਹਾਨੂੰ ਮਿਲੂਗੀ।
ਠੀਕ ਹੈ।
ਮੈਂ ਇਹ ਗੱਲ ਕਹਿਣਾ ਠੋਕ ਕੇ ਵੀ ਨਾ ਮੈਂ ਵੇਚਾਂ, ਮੈਂ ਕੰਮ ਛੱਡ ਦੂੰ, ਪਰ ਪਰ ਚਾਈਨਾ ਦੀ ਡੋਰ ਨਹੀਂ ਵੇਚਣੀ।
ਬਹੁਤ ਬਹੁਤ ਵਧੀਆ ਕਰ
Very good.
ਸਾਰੇ ਭਵਾਨੀਗੜ੍ਹ ਦੇ ਲੋਕਾਂ ਨੂੰ ਪਤਾ ਵੀ ਹੈ।
ਤੁਸੀਂ ਸਹਿਯੋਗ ਕਰ ਕਰੋਗੇ ਤਾਂ ਹੀ ਹੀ ਇਹ ਬੰਦ ਹੋਊ।
ਭਵਾਨੀਗੜ੍ਹ ਦੇ ਲੋਕਾਂ ਨੂੰ ਭਵਾਨੀਗੜ੍ਹ ਦੇ ਲੋਕਾਂ ਨੂੰ ਪਤਾ ਵੀ ਹੈ ਵੀ ਮਿੱਤਲ ਇਹ ਡੋਰ ਨਹੀਂ ਵੇਚ ਸਾਡੇ ਬਾਜ਼ਾਰ ਨੂੰ, ਸਾਰਿਆਂ ਨੂੰ ਪਤਾ ਹੈ ਵੀ ਕੀ ਕਹਿੰਦਾ ਗਾਹਕ ਨੂੰ, ਵੀ ਕੀ ਤਸੱਲੀ ਕਰ ਕੇ ਤੋਰਦਾ।
ਸਹਿਯੋਗ ਚਾਹੀਦਾ।
ਬਈ ਧਾਗੇ ਵਾਲੀ ਡੋਰ ਵੇਚਦਾ ਸੀ, ਕੋਟ ਵਾਲੀ ਡੋਰ ਵੇਚਦਾ ਵੀ ਆਹ ਲਓ, ਆਹ ਪਈ ਹੈ, ਖੋਲ ਕੇ ਦਿਖਾਣਾ, ਖੋਲ ਕੇ ਵੀ ਰੱਖੀ ਹੋਈ ਹੈ ਸਾਨੇ ਵੀ ਆਹ ਡੋਰ ਹੈ ਸਾਡੇ ਲਵੇ, ਵਧੀਆ ਡੋਰ ਹੈ ਵੀ।
ਪਤੰਗ ਤਾਂ ਇਹ ਵੀ ਕੱਟੂ ਜੀ।
ਯਾਰ ਜਿਹਨੂੰ ਤੱਕ ਹੈ ਦੋ ਗਾਬ ਆਪਦੇ ਕੱਢ ਜਾਣਗੇ ਯਾਰ, ਕਿੱਡੀ ਗੱਲ ਹੈ?
ਦੋ ਘੰਟੇ ਦਾ
ਜ਼ਰੂਰੀ ਤਾਂ ਨਹੀਂ ਬੰਦਾ ਮਰੂ ਇਹਦੇ ਨਾਲ, ਪਲਾਸਟਿਕ ਵਾਲੇ ਦਾ ਬੰਦਾ ਮਰਦਾ ਹੈ।
ਇਹ ਤਾਂ ਦੋ ਘੜੀ ਦਾ ਇੰਜੋਇਮੈਂਟ ਹੈ।
ਇੰਜੋਇਮੈਂਟ ਹੈ ਇਹ ਤਾਂ। ਮੈਂ ਤਾਂ ਯਾਰ ਰੋਜ਼ ਸਮਝਾਉਂਦੇ ਸੀ, ਜਿਹੜੇ ਇੱਕਾ ਦੁੱਕਾ ਹੁੰਦਾ ਉਹਨਾਂ ਨੂੰ ਵੀ ਸਮਝਾਉਂਦਾ ਵੀ ਤੁਸੀਂ ਆਪਦੇ ਬੱਚੇ ਨੂੰ ਮੌਤ ਖਰੀਦ ਕੇ ਦੇ ਰਹੇ ਹੋ ਇਹ ਤਾਂ।
ਸਰ ਦੇਖੋ, ਸਾਰਿਆਂ ਨੂੰ ਆਪਾਂ ਨੂੰ ਪਤਾ ਹੀ ਹੈ ਵੀ ਕਿੱਡੀ ਖਤਰਨਾਕ ਚੀਜ਼ ਹੈ ਜੀ, ਤੇ ਅੱਜ ਕੱਲ੍ਹ ਰੋਜ਼ ਇਹ ਦੁਰਘਟਨਾਵਾਂ ਹੁੰਦੀਆਂ ਨੇ ਤੇ ਆਪਾਂ ਦੇਖਦੇ ਹਾਂ ਬੱਚਿਆਂ ਲਈ ਵੀ ਖਤਰਨਾਕ ਆ, ਪੰਛੀਆਂ ਲਈ ਵੀ ਖਤਰਨਾਕ ਆ। ਸੋ ਆਪਾਂ ਸਾਰਿਆਂ ਨੂੰ ਇਹ ਇੰਨਾ ਕੁ ਹੰਬਲਾ ਮਾਰਨਾ ਚਾਹੀਦਾ ਵੀ ਇਹ ਚੀਜ਼ ਨੂੰ ਰੋਕਣਾ ਚਾਹੀਦਾ ਜੀ। ਆਪਾਂ ਇੱਕ ਇੰਜੋਏ ਕਰਨਾ ਬੱਚੇ ਨੇ ਤਾਂ ਹੋਰ ਬਹੁਤ ਸਾਧਨ ਹੈ, ਬਹੁਤ ਤਰ੍ਹਾਂ ਦੇ ਹੋਰ ਧਾਗੇ ਆਉਂਦੇ ਹੈ, ਡੋਰਾਂ ਆਉਂਦੀਆਂ ਨੇ ਜਿਹੜੇ ਆਸਾਨੀ ਨਾਲ ਟੁੱਟ ਜਾਂਦੀਆਂ ਨੇ ਜੇ ਕੋਈ ਐਮਰਜੈਂਸੀ ਹੋ ਜਾਵੇ, ਪਰ ਚਾਈਨਾ ਡੋਰ ਤੁਹਾਨੂੰ ਪਤਾ ਉਹ ਨਾ ਟੁੱਟਦੀ ਹੈ ਜੀ, ਉਹ ਤਾਂ ਗਲਾ ਤੱਕ ਵੜ ਦਿੰਦੀ ਹੈ ਬੰਦੇ ਦਾ।
ਤੁਸੀਂ ਬੱਚੇ ਨੂੰ ਨਾਲ ਲੈ ਕੇ ਆਏ ਹੋ ਕਿ ਪਤੰਗ ਲੈਣ ਆ ਲੈਣ ਜ਼ਰੂਰ ਆਏ ਹੋਵੋਗੇ?
ਨਹੀਂ, ਹਾਂ, ਅਸੀਂ ਵੈਸੇ ਤਾਂ ਕਾਪੀਜ਼ ਵਗੈਰਾ ਲੈਣ ਆਏ ਹਾਂ, ਪਰ ਹਾਂ ਬੱਚਾ ਪਤੰਗ ਚੜਾਊਗਾ ਜ਼ਰੂਰ, ਪਰ ਇਹਨੂੰ ਉਹ ਧਾਗੇ ਵਾਲੀ ਸਿੰਪਲ ਡੋਰ ਲੈ ਕੇ ਦਊਂਗਾ, ਉਸ ਨਾਲੇ ਪਤੰਗ ਚੜਾਊਗਾ ਤੇ ਇੰਜੋਏ ਵੀ ਹੋ ਜਾਊਗਾ ਤੇ ਬਾਕੀ ਸੇਫਟੀ ਸਾਰਿਆਂ ਦੀ ਬਣੀ ਰਹੂਗੀ। ਆਪਾਂ ਸਾਰਿਆਂ ਨੂੰ ਇਹ ਜ਼ਰੂਰ ਕਰਨਾ ਚਾਹੀਦਾ ਤਾਂ ਕਿ ਇਹਨੂੰ ਰੋਕਿਆ ਜਾ ਸਕੇ ਚਾਈਨਾ ਡੋਰ।
ਅਸੀਂ ਅੱਜ ਕਾਪੀਆਂ ਲੈਣ ਆਏ ਸੀ ਇੱਥੇ ਅਤੇ ਪਤੰਗ ਵੀ ਲੈਣ ਆਏ ਸੀ ਨਾਲ। ਇੱਥੇ ਆ ਕੇ ਦੇਖਿਆ ਵੀ ਸਾਨੂੰ ਚਾਈਨਾ ਡੋਰ ਨਹੀਂ ਵਰਤਣੀ ਚਾਹੀਦੀ, ਕਿਉਂਕਿ ਉਹਦੇ ਨਾਲ ਬਹੁਤ ਜਣੇ ਦੀ ਡੈਥਸ ਵੀ ਹੁੰਦੀਆਂ ਨੇ ਅਤੇ ਸਾਨੂੰ ਧਾਗੇ ਵਾਲੀ ਡੋਰ ਹੀ ਵਰਤਣੀ ਚਾਹੀਦੀ ਹੈ। ਉਹ ਸੇਫ ਵੀ ਹੁੰਦੀ ਹੈ ਨਾਲੇ ਅਤੇ ਉਹ ਛੇਤੀ ਟੁੱਟ ਵੀ ਜਾਂਦੀ ਹੈ। ਚਾਈਨਾ ਡੋਰ ਬਿਲਕੁਲ ਵੀ ਨਹੀਂ ਟੁੱਟਦੀ, ਇਸ ਕਰਕੇ ਸਾਨੂੰ ਧਾਗੇ ਵਾਲੀ ਡੋਰ ਵਰਤਣੀ ਚਾਹੀਦੀ ਹੈ।
ਮੇਰਾ ਨਾਮ ਚਰਨਜੀਤ ਸਚਦੇਵਾ ਜੀ, ਲਾਇਨ ਕਲੱਬ ਭਵਾਨੀਗੜ੍ਹ ਪ੍ਰੈਜ਼ੀਡੈਂਟ ਜੀ।
ਅੱਜ ਇਹ ਕਾਹਦਾ ਪੋਸਟਰ ਲਈ ਹੈਗੇ?
ਅਸੀਂ ਅੱਜ ਅਵੇਅਰ ਕਰ ਰਹੇ ਹਾਂ ਜੀ ਬੱਚਿਆਂ ਵਾਸਤੇ ਕਿ ਬੱਚਿਆਂ ਨੂੰ ਆਪਣਿਆਂ ਨੂੰ ਤੁਸੀਂ ਚਾਈਨੀਜ਼ ਡੋਰ ਨਾ ਲੈ ਕੇ ਦਿਓ, ਜੋ ਕਿ ਪਤੰਗ ਉਡਾਉਂਦੇ ਨੇ। ਪਤੰਗ ਉਡਾਉਣਾ ਚਲੋ ਇੱਕ ਅੱਛੀ ਕਲਾ ਹੈ, ਬੱਚੇ ਖੁਸ਼ ਹੁੰਦੇ ਨੇ, ਪਤੰਗ ਉਡਾਉਣੇ ਵੀ ਚਾਹੀਦੇ ਨੇ, ਪਰ ਨਾਰਮਲ ਡੋਰ ਦੇ ਨਾਲ ਉਡਾਓ, ਕਿਉਂਕਿ ਕਟੇ ਪਤੰਗ ਹੀ ਆਪਾਂ ਨੂੰ ਵਧੀਆ ਲੱਗਦੇ ਨੇ, ਆਪਾਂ ਕਿਹੜਾ ਨਹੀਂ ਕਟਾਉਣੇ ਹੈਗੇ। ਚਾਈਨਾ ਡੋਰ ਨੂੰ ਟੋਟਲੀ ਬੈਨ ਕਰੋ, ਆਪਾਂ ਹੀ ਨਾ ਖਰੀਦੋ। ਜੇ ਕੋਈ ਵੇਚ ਵੀ ਰਿਹਾ ਤਾਂ ਵੀ ਉਹਨੂੰ ਖਰੀਦਣ ਨਾ ਜਾਓ, ਬੱਚਿਆਂ ਨੂੰ ਅਵੇਅਰ ਕਰੋ ਇਸ ਚੀਜ਼ ਬਾਰੇ।
ਅਗਰ ਗੱਲ ਕਰੀਏ, ਪਹਿਲਾਂ ਸਾਨੂੰ ਆਪਣਾ ਆਪਣੇ ਘਰਾਂ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ, ਇਹਦੇ ਬਾਰੇ ਕੀ ਕਹਿਣਾ?
ਅਸੀਂ ਆਪਣੇ ਬੱਚਿਆਂ ਨੂੰ ਪਹਿਲਾਂ ਹੀ ਕਹਿ ਚੁੱਕੇ ਹਾਂ ਜੀ, ਸਾਡੇ ਬੱਚੇ ਚਾਈਨਾ ਡੋਰ ਨਹੀਂ ਲੈ ਰਹੇ, ਨਾਰਮਲ ਡੋਰ ਨਾਲ ਪਤੰਗ ਉਡਾ ਰਹੇ ਨੇ। ਅਸੀਂ ਕਹਿ ਤਾ ਚਾਹੇ ਵੀਹ ਪਤੰਗ ਲੈ ਲਓ, ਉਡਾ ਦਿਓ, ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਕੱਟਣੇ ਹੀ ਨੇ, ਆਪਣਾ ਕਟਾਓ ਵੀ, ਕਟਾ ਕੇ ਵਧੀਆ ਮਜ਼ਾ ਆਉਂਦਾ ਹੈਗਾ।
ਹਾਂ, ਕਿਵੇਂ ਕਹੋਗੇ, ਬੱਚੇ ਫਿਰ ਵੀ ਨਹੀਂ ਹਟਦੇ, ਮਾਪੇ ਪੇਰੈਂਟਸ ਆਨਲਾਈਨ ਮੰਗਾ ਰਹੇ ਨੇ, ਬੜੀ ਪ੍ਰੋਬਲਮ ਹੈ ਇਸ ਵਾਰ।
ਪੇਰੈਂਟਸ ਦੀ ਅਵੇਅਰਨੈਸ ਵਾਸਤੇ ਅਸੀਂ ਇਹ ਕੈਂਪ ਲਾ ਰਹੇ ਹਾਂ ਜੀ। ਪੇਰੈਂਟਸ ਅਵੇਅਰ ਹੋਣਗੇ ਤਾਂ ਹੀ ਬੱਚੇ ਅਵੇਅਰ ਹੋਣਗੇ। ਬੱਚੇ ਦੇਖੋ ਜੀ ਮਾਂ-ਬਾਪ ਤੋਂ ਹੀ ਸਿੱਖਦੇ ਨੇ, ਬੱਚੇ ਮਾਂ-ਬਾਪ ਦਾ ਅੰਸ਼ ਹੁੰਦੇ ਨੇ, ਜੋ ਆਪਾਂ ਸਿਖਾਵਾਂਗੇ ਉਹੀ ਉਹਨਾਂ ਨੇ ਸਿੱਖਣਾ।
ਮੈਂ ਮਨੀਸ਼ ਸਿੰਗਲਾ, ਮੈਂਬਰ ਲਾਇਨ ਕਲੱਬ ਭਵਾਨੀਗੜ੍ਹ।
ਜਿਹੜਾ ਪਤੰਗ ਲਾਇਆ ਜੀ, ਕਿਸ ਵਾਸਤੇ ਲਾਇਆ?
ਪਤੰਗ ਸਭ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਕੱਲ੍ਹ ਨੂੰ ਬਸੰਤ ਪੰਚਮੀ ਦਾ ਤਿਉਹਾਰ ਹੈ ਅਤੇ ਇਸ ਤਿਉਹਾਰ ਦੇ ਵਿੱਚ ਸਾਰੇ ਬੱਚੇ ਪਤੰਗ ਉਡਾਉਂਦੇ ਨੇ। ਅਸੀਂ ਇਸ ਲਈ ਇਹ ਕ ਪਤੰਗ ਲਗਾਇਆ ਵੀ ਚਾਈਨਾ ਡੋਰ ਜਿਹੜਾ ਉਹਨੂੰ ਪਰਹੇਜ਼ ਕਰਕੇ ਹੀ ਬੱਚੇ ਪਤੰਗ ਉਡਾਉਣ। ਚਾਈਨਾ ਡੋਰ ਨੂੰ ਪਰਹੇਜ਼ ਕਰਨਾ ਬੱਚਿਆਂ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ ਨਾਲ ਦੁਰਘਟਨਾਵਾਂ ਬਹੁਤ ਜ਼ਿਆਦਾ ਹੁੰਦੀਆਂ ਨੇ। ਅਸੀਂ ਸਾਰੇ ਬੱਚਿਆਂ ਨੂੰ ਅਤੇ ਪੇਰੈਂਟਸ ਨੂੰ ਇਹ ਬੇਨਤੀ ਕਰਦੇ ਹਾਂ, ਨਾਲ ਦੁਕਾਨਦਾਰ ਭਰਾਵਾਂ ਨੂੰ ਵੀ ਤੁਸੀਂ ਚਾਈਨਾ ਡੋਰ ਦਾ ਬਾਈਕਾਟ ਕਰੋ, ਆਪਣੇ ਬੱਚਿਆਂ ਨੂੰ ਬਚਾਓ ਅਤੇ ਲੋਕਾਂ ਦੀ ਸੁਰੱਖਿਆ ਵੱਲ ਵੀ ਧਿਆਨ ਦਿਓ।
ਇੱਕ ਸਾਨੂੰ ਮੈਸੇਜ ਦਿੱਤਾ, ਉੱਪਰ ਲਿਖਿਆ ਮੈਨੂੰ ਖੂਨ ਨਾਲ ਨਾ ਉਡਾਓ, ਇਹਦੇ ਬਾਰੇ ਕੀ ਕਹਿਣਾ?
ਇਹ ਇਸ ਲਈ ਹੈ ਕਿ ਕਿਉਂਕਿ ਜਿਹੜੀ ਚਾਈਨਾ ਡੋਰ ਹੈ ਬੜੀ ਖਤਰਨਾਕ ਹੈ। ਆਪਾਂ ਨੂੰ ਦੇਖਦੀ ਹਾਂ ਵੀ ਇਹਦੇ ਨਾਲ ਰੋਜ਼ ਐਕਸੀਡੈਂਟ ਹੁੰਦੇ ਨੇ, ਪੰਛੀ ਵੀ ਬਹੁਤ ਮਰਦੇ ਨੇ, ਮੋਟਰਸਾਈਕਲ 'ਤੇ ਜੋ ਬੱਚੇ ਜਾ ਰਹੇ ਨੇ ਜਾਂ ਕੋਈ ਵੀ ਜਾ ਰਿਹਾ ਹੈ, ਗਰਦਨ ਦੇ ਵਿੱਚ ਫਸ ਜਾਂਦੀ ਹੈ, ਜਿਹਦੇ ਨਾਲ ਗਰਦਨ 'ਤੇ ਕੱਟ ਲੱਗਦਾ। ਇਸ ਕਰਕੇ ਅਸੀਂ ਇਹਨੂੰ ਖੂਨੀ ਡੋਰ ਕਿਹਾ। ਅਸੀਂ ਇਸੇ ਕਰਕੇ ਇਹਦਾ ਅਵੇਅਰਨੈਸ ਕਰ ਰਹੇ ਹਾਂ ਕਿ ਇਸ ਖੂਨੀ ਡੋਰ ਨਾਲ ਪਤੰਗ ਨਾ ਉਡਾਇਆ ਜਾਵੇ।
ਕੀ ਨਾਮ ਹੈ ਜੀ?
ਮੇਰਾ ਨਾਮ ਵਿਨੋਦ ਜੈਨ ਹੈ ਜੀ। ਅੱਜ ਜਿਹੜਾ ਸਾਡਾ ਕਲੱਬ ਹੈ ਲਾਇਨਸ ਕਲੱਬ ਭਵਾਨੀਗੜ੍ਹ ਰੋਇਲ, ਉਹਦੇ ਦੁਆਰਾ ਅੱਜ ਇੱਕ ਉਪਰਾਲਾ ਕੀਤਾ ਗਿਆ। ਇਹ ਜਿਹੜਾ ਕੈਂਪ ਹੈ, ਅਵੇਅਰਨੈਸ ਕੈਂਪ ਲਗਾਇਆ ਗਿਆ। ਜਿਹੜੀ ਇਹ ਅੱਜ ਕੱਲ੍ਹ ਜੋ ਆਪਾਂ ਚਾਈਨੀਜ਼ ਡੋਰ ਜਿਹੜੀ ਚੱਲ ਰਹੀ ਹੈ, ਇਹਨੂੰ ਆਪਾਂ ਅਸੀਂ ਉਹਨੂੰ ਖੂਨੀ ਡੋਰ ਦਾ ਨਾਮ ਦਿੱਤਾ ਹੈ। ਅਤੇ ਅਸੀਂ ਆ ਪਿੱਛੇ ਦੇਖੋ, ਵੱਡਾ ਪਤੰਗ ਇੱਕ ਬਹੁਤ ਵੱਡੀ ਸ਼ੇਪ ਦੇ ਵਿੱਚ ਬਣਾ ਕੇ ਅੱਜ ਇੱਥੇ ਲਗਾਇਆ ਹੈ, ਤਾਂ ਜੋ ਸਾਰੇ ਸ਼ਹਿਰ ਦੇ ਵਿੱਚ ਇਹਦੇ ਫੈਲਾ ਸਕੀਏ ਵੀ ਇਹ ਇਸ ਜਿਹੜੀ ਡੋਰ ਨਾਲ ਆਪਾਂ ਇਹ ਪਤੰਗ ਨਾ ਉਡਾ ਸਕੀਏ ਉਡਾਈਏ, ਅਤੇ ਆਪਣੇ ਬੱਚਿਆਂ ਨੂੰ ਵੀ ਇਹ ਆਪਾਂ ਸਮਝਾਉਣਾ ਹੈ ਵੀ ਆਪਾਂ ਜਿਹੜੀ ਆਮ ਆਪਾਂ ਪਹਿਲਾਂ ਕੱਚੀ ਰੀਲ ਨਾਲ ਪਤੰਗ ਚੜਾਉਂਦੇ ਸੀ, ਉਹਦੇ ਨਾਲ ਆਪਾਂ ਇੰਜੋਏ ਕਰ ਸਕਦੇ ਹਾਂ, ਜਿਹੜੀ ਇਹ ਡੋਰ ਦਾ ਬਾਈਕਾਟ ਕਰੀਏ। ਅਤੇ ਜਿਹੜੇ ਇਹ ਆਪਾਂ ਇਹ ਸਮਾਜਿਕ ਆਪਣਾ ਇੱਕ ਕੰਮ ਹੈ, ਇਹ ਇਕੱਲੇ ਪ੍ਰਸ਼ਾਸਨ ਦਾ ਕੰਮ ਨਹੀਂ ਹੈਗਾ। ਆਪਾਂ ਸਾਰੇ ਕਹਿ ਦਿੰਦੇ ਹਾਂ ਵੀ ਪ੍ਰਸ਼ਾਸਨ ਦਾ ਕੰਮ ਹੈ ਇਹ, ਪ੍ਰਸ਼ਾਸਨ ਆਪਣੇ ਆਪ ਨਿਬੜੂਗਾ, ਪ੍ਰਸ਼ਾਸਨ ਨੂੰ ਆਹ ਕਰਨਾ ਚਾਹੀਦਾ, ਰੋਕਣਾ ਚਾਹੀਦਾ। ਪਰ ਮੇਰਾ ਮੰਨਣਾ ਹੈ, ਸਾਡੇ ਕਲੱਬ ਦਾ ਮੰਨਣਾ ਹੈ ਵੀ ਇਹ ਆਪਣਾ ਸਾਰਿਆਂ ਦਾ ਇੱਕ ਸਮਾਜਿਕ ਇੱਕ ਆਪਣਾ ਜ਼ਿੰਮੇਵਾਰੀ ਹੈ, ਆਪਾਂ ਨੂੰ ਇਹਦਾ ਉਪਰਾਲਾ ਸਾਰਿਆਂ ਨੂੰ ਰਲ ਮਿਲ ਕੇ ਕਰਨਾ ਚਾਹੀਦਾ ਹੈ।
ਜ਼ਿੰਮੇਵਾਰੀ
ਬਾਕੀ ਮੈਂ ਦੇਖਿਆ ਇਹਦੇ ਵਿੱਚ ਕੀ ਹੁੰਦਾ ਹੈ, ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਇਹ ਜੇ ਬੱਚਿਆਂ ਦਾ ਇਹਦੇ ਵਿੱਚ ਆਪਾਂ ਕਸੂਰ ਘੱਟ ਮੰਨੂਗਾ ਮੈਂ ਮੈਂ ਇਹਦੇ ਵਿੱਚ ਜਿਹੜੇ ਆਪਾਂ ਮਾਂ-ਬਾਪ ਨੇ, ਪੇਰੈਂਟਸ ਨੇ, ਉਹਨਾਂ ਦਾ ਕਸੂਰ ਵੀ ਉਨਾ ਹੀ ਹੈ ਜਿਹੜੇ ਇਹ ਚਾਈਨੀਜ਼ ਡੋਰ ਨਾਲ ਬੱਚੇ ਪਤੰਗ ਚੜਾ ਰਹੇ ਨੇ। ਕਿਉਂਕਿ ਮੇਰਾ ਮੰਨਣਾ ਵੀ ਅੱਜ ਕੱਲ੍ਹ ਦੇਖੋ ਮਾਂ-ਬਾਪ ਵੀ ਬੇਵੱਸ ਨੇ, ਕਿਉਂਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਤਕਰੀਬਨ ਸਾਰਿਆਂ ਦਾ ਇੱਕੋ ਇੱਕ ਜਵਾਕ ਹੈ, ਇੱਕੋ ਇੱਕ ਬੱਚਾ ਹੈ ਤਕਰੀਬਨ, ਤਾਂ ਬੜੇ ਲਾਡ ਚਾਅ ਨਾਲ ਸਾਰਿਆਂ ਨੇ ਪਾਲੇ ਹੁੰਦੇ ਨੇ ਬੱਚੇ। ਬੱਚਾ ਜਿੱਦ ਕਰਦਾ ਹੈ ਵੀ ਮੈਂ ਤਾਂ ਆਹ ਗੁੱਟ ਲੈ ਕੇ ਦਿਓ ਜੀ, ਚਾਈਨੀਜ਼ ਗੁੱਟ ਲੈ ਕੇ ਦਿਓ ਮੈਨੂੰ। ਉੱਥੇ ਮਾਂ-ਬਾਪ ਥੋੜ੍ਹੇ ਜਿਹੇ ਬੇਬਸ ਹੋ ਜਾਂਦੇ ਨੇ, ਕਿਉਂਕਿ ਲਾਡ ਪਿਆਰ ਨਾਲ ਪਾਲਿਆ ਹੁੰਦਾ ਬੱਚਾ, ਉਹਨਾਂ ਨੂੰ ਉਹ ਲੈ ਕੇ ਦੇਣਾ ਪੈਂਦਾ ਹੈ। ਪਰ ਮੈਂ ਇਹ ਮਾਂ-ਬਾਪ ਨੂੰ ਇਹ ਤੁਹਾਡੇ ਮਾਧਿਅਮ ਰਾਹੀਂ, ਚੌਵੀ Punjab News ਦੇ ਮਾਧਿਅਮ ਰਾਹੀਂ ਇਹ ਇੱਕ ਮੈਸੇਜ ਦੇਣਾ ਚਾਹੁੰਦਾ ਹਰੇਕ ਮਾਂ-ਬਾਪ ਨੂੰ ਵੀ ਤੁਸੀਂ ਘੱਟੋ ਘੱਟ ਇਹ ਬੱਚੇ ਦੀ ਘੱਟੋ ਘੱਟ ਇਹ ਜਿੱਦ ਨਾ ਪੁਗਾਓ, ਕਿਉਂਕਿ ਇਹ ਜਿੱਦ ਨਹੀਂ ਹੈਗੀ, ਇਹ ਇੱਕ ਖੂਨੀ ਜਿੱਦ ਹੈ। ਇਹਦੇ ਨਾਲ ਬੜਾ ਨੁਕਸਾਨ ਹੋ ਰਿਹਾ ਹੈ ਸਾਡਾ। ਪਿੱਛੇ ਜੇ ਸਾਡੇ ਮੈਂਬਰ ਨੇ, ਉਹਨਾਂ ਦੇ ਬ੍ਰਦਰ ਦੇ ਇੱਥੋਂ ਸਾਰਾ ਉਹਨਾਂ ਦਾ ਮੱਥਾ, ਸਾਰੀ ਖੋਪੜੀ ਲਹਿ ਗਈ ਸੀ ਉਹਨਾਂ ਦੇ, ਮਤਲਬ ਇੱਕ ਰੂਹ ਕੰਬਾਊ ਦ੍ਰਿਸ਼ ਸੀ ਉਹ ਜਿਹੜਾ ਅਸੀਂ ਆਪਣੀ ਅੱਖਾਂ ਨਾਲ ਦੇਖਿਆ। ਉਹ ਸਾਰੀ ਖੋਪੜੀ ਲਹਿ ਕੇ ਪਿੱਛੇ ਲਮਕ ਗਈ ਸੀ ਉਹਨਾਂ ਦੀ, ਤਾਂ ਉਹ ਬੜਾ ਰੂਹ ਕੰਬਦੀ ਸੀ ਦੇਖ ਕੇ। ਤਾਂ ਇਹੀ ਮੈਸੇਜ ਹੈ ਤੁਹਾਡੇ ਥਰੂ। ਸਾਡੇ ਪ੍ਰਧਾਨ ਚਰਨਜੀਤ ਸਚ ਸਚਦੇਵਾ ਜੀ ਨੇ, ਇਹਨਾਂ ਨੇ ਉਪਰਾਲਾ ਕੀਤਾ, ਸਾਡੇ ਸਾਰੇ ਮੈਂਬਰ, ਸੀਨੀਅਰ ਮੈਂਬਰ ਖੜ੍ਹੇ ਨੇ, ਵਿਜੇ ਜੀ, ਮਨੀਸ਼ ਜੀ, ਟਵਿੰਕਲ ਜੀ, ਸਾਰਿਆਂ ਨੇ ਇਹ ਉਪਰਾਲਾ ਕੀਤਾ, ਸਾਰੀ ਟੀਮ ਨੇ, ਵੀ ਘੱਟੋ ਘੱਟ ਜੇ ਆਪਾਂ ਕੋਠਿਆਂ 'ਤੇ ਚੜ੍ਹ ਕੇ ਨਹੀਂ ਬੱਚਿਆਂ ਨੂੰ ਹਟਾ ਸਕਦੇ, ਕਿਉਂਕਿ ਸਾਡੀ ਇਹ ਸਾਡੇ ਦਾਇਰੇ 'ਚ ਨਹੀਂ ਆਉਂਦਾ ਵੀ ਅਸੀਂ ਕਿਸੇ ਦੇ ਕੋਠੇ 'ਤੇ ਜਾ ਕੇ ਰੋਕ ਸਕੀਏ, ਪਰ ਅਸੀਂ ਇੱਕ ਉਪਰਾਲਾ ਕੀਤਾ ਚੌਂਕ 'ਚ ਖੜ੍ਹ ਕੇ, ਬਾਜ਼ਾਰਾਂ 'ਚ ਖੜ੍ਹ ਕੇ। ਅਸੀਂ ਹੋਰ ਅੱਗੇ ਬਾਜ਼ਾਰ 'ਚ ਵੀ ਜਾਣਾ ਹੈ। ਅੱਜ ਇੱਥੇ ਆ ਤ੍ਰਿਵੇਣੀ ਚੌਂਕ 'ਚ ਖੜ੍ਹੇ ਹਾਂ, ਤਾਂ ਇਹ ਘੱਟੋ ਘੱਟ ਅਸੀਂ ਉਪਰਾਲਾ ਕੀਤਾ ਵੀ ਅਸੀਂ ਅਵੇਅਰ ਤਾਂ ਕਰ ਸਕੀਏ ਲੋਕਾਂ ਨੂੰ। ਸਿਰਫ ਸਾਡਾ ਅੱਜ ਦਾ ਇਹ ਜਿਹੜਾ ਮੋਟਿਵ ਹੈ। ਸੋ ਮੈਂ ਆਪ ਦੇ ਮਾਧਿਅਮ ਰਾਹੀਂ ਇਹੀ ਕਹਾਂਗਾ ਵੀ ਆਪਾਂ ਖੂਨੀ ਜਿਹੜੀ ਡੋਰ ਹੈ, ਇਹ ਚਾਈਨੀਜ਼ ਡੋਰ ਨੂੰ ਇਹਦਾ ਬਾਈਕਾਟ ਕਰੀਏ ਅਤੇ ਨਵੇਂ ਸਮਾਜ ਦੀ ਸਿਰਜਣਾ ਕਰੀਏ।
ਹਾਂ, ਬੱਚੇ ਦੇਖਦੇ ਆ ਆਪਣੇ ਦੋਸਤਾਂ ਤੋਂ ਚਾਈਨਾ ਡੋਰ ਫੜ ਲਿਆਉਂਦੇ ਨੇ ਪਤੰਗ ਉਡਾਉਣ ਲਈ। ਤੁਹਾਨੂੰ ਲੱਗਦਾ ਨਹੀਂ ਬੱਚਿਆਂ ਨੂੰ ਵੀ ਇਹਦੀ ਅਵੇਅਰਨੈਸ ਹੋਣਾ ਚਾਹੀਦਾ, ਕੋਈ ਕੱਲ੍ਹ ਨੂੰ ਘਟਨਾ ਉਹਨਾਂ ਨਾਲ ਵੀ ਹੋ ਸਕਦੀ ਹੈ?
ਬਿਲਕੁਲ ਬਿਲਕੁਲ, ਬੱਚਿਆਂ ਨੂੰ ਅਵੇਅਰਨੈਸ ਵਾਸਤੇ ਹੀ ਜਿਹੜਾ ਅੱਜ ਦਾ ਇਹ ਅਸੀਂ ਉਪਰਾਲਾ ਕੀਤਾ ਹੈ, ਕਿਉਂਕਿ ਬੱਚੇ ਥੋੜ੍ਹੀ, ਮੈਂ ਪਹਿਲਾਂ ਵੀ ਜਿਵੇਂ ਕਹਿ ਕੇ ਹਟਿਆ, ਜਿੱਦ ਕਰਦੇ ਨੇ, ਤਾਂ ਉਹ ਜਿੱਦ ਉਹਨਾਂ ਦੀ ਅੱਜ ਕੱਲ੍ਹ ਪੁੱਗਦੀ ਹੈ, ਉਹ ਲਾਡ ਪਿਆਰ ਨਾਲ ਜਿਹੜੇ ਪਲੇ ਹੋਏ ਨੇ ਨਾ, ਤਾਂ ਕਰਕੇ ਤਾਂ ਬੱਚਿਆਂ ਨੂੰ ਤਾਂ ਇਹ ਇਹੀ ਉਪਰਾਲਾ, ਮਤਲਬ ਅਸੀਂ ਬੱਚਿਆਂ ਨੂੰ ਇਹੀ ਅਸੀਂ ਇਹਨਾਂ ਤੁਹਾਡੇ ਮਾਧਿਅਮ ਰਾਹੀਂ ਜਾਂ ਜਿਵੇਂ ਮੀਡੀਆ 'ਚ ਵੀ ਅੱਜ ਕੱਲ੍ਹ ਚੱਲ ਰਿਹਾ ਹੈ, ਤਾਂ ਬਹੁਤੇ ਬੱਚੇ ਦਾ ਵੈਸੇ ਮੈਂ ਸਮਝਦਾ ਵੀ ਕਾਫੀ ਹੱਦ ਤੱਕ ਪੰਜਾਹ ਪਰਸੈਂਟ ਸੁਧਾਰ ਤਾਂ ਆ ਚੁੱਕਿਆ ਹੈ। ਇਹ ਵੀ ਤਾਂ ਹੋਇਆ, ਇਹ ਆਪਾਂ ਲੋਕ, ਤੁਸੀਂ ਲੋਕ, ਮੀਡੀਆ ਦੇ ਲੋਕ ਲੱਗੇ ਹੋਏ ਨੇ, ਸਰਕਾਰ ਲੱਗੀ ਹੋਈ ਹੈ, ਪ੍ਰਸ਼ਾਸਨ ਲੱਗਿਆ ਹੋਇਆ ਹੈ, ਭਾਰੀ ਜੁਰਮਾਨੇ ਵੀ ਲੱਗ ਰਹੇ ਨੇ, ਤਾਂ ਕਰਕੇ ਤਕਰੀਬਨ ਮੈਨੂੰ ਲੱਗਦਾ ਵੀ ਘੱਟੋ ਘੱਟ ਪੰਜਾਹ ਸੱਠ ਪਰਸੈਂਟ ਤਾਂ ਫਰਕ ਪੈ ਚੁੱਕਿਆ ਹੈ। ਅਤੇ ਜੇ ਆਪਾਂ ਇਸੇ ਤਰ੍ਹਾਂ ਹੀ ਇਹ ਉਪਰਾਲੇ ਕਰਦੇ ਰਹੇ, ਪ੍ਰਸ਼ਾਸਨ ਨਾਲ ਜੁੜ ਕੇ, ਮੀਡੀਆ ਤੁਹਾਡੇ ਨਾਲ ਜੁੜ ਕੇ, ਤਾਂ ਇਹ ਹੋ ਸਕਦਾ ਵੀ ਆਉਣ ਵਾਲੇ ਸਮੇਂ ਵਿੱਚ ਸੌ ਪਰਸੈਂਟ ਹੀ ਆਪਾਂ ਇਹਨੂੰ ਬੰਦ ਕਰਨ ਦੇ ਵਿੱਚ ਕਾਮਯਾਬ ਹੋ ਜਾਵਾਂਗੇ।